ਆ ਦੇਖ ਲੋ ਚੋਰਾਂ ਦਾ ਹਾਲ ਹੁਣ ਚੋਰੀ ਕਰਨ ਆਏ ਚੋਰ ਆਪਣੇ ਨਾਲ ਆਪਣੀ ਸਹੂਲਤ ਵਾਸਤੇ ਪੋੜੀ ਵੀ ਲੈ ਕੇ ਆਉਂਦੇ ਹਨ ਹਥਿਆਰ ਤੇ ਪਹਿਲਾਂ ਲਿਆਉਂਦੇ ਸੀ ਪਰ ਹੁਣ ਸੀਸੀਟੀਵੀ ਵਿੱਚ ਮੋਢਿਆ ਤੇ ਪੋੜੀ ਚੁੱਕ ਕੇ ਲਿਆ ਰਹੇ ਹਨ ਚੋਰ ਜੋ ਨਜ਼ਰ ਆ ਰਹੇ ਹਨ ਜੇਕਰ ਤੁਹਾਡੇ ਆਪਣੇ ਘਰ ਦੇ ਤਾਲੇ ਮਾਰੇ ਹਨ ਜਾਂ ਫਿਰ ਤੁਹਾਡੇ ਘਰ ਜਿਆ ਕੰਦਾ ਉੱਚਾ ਹਨ ਤਾਂ ਫਿਰ ਵੀ ਸਾਡੀ ਇਹ ਖਬਰ ਵੇਖਣਾ ਤੁਹਾਡੇ ਲਈ ਜ਼ਰੂਰੀ ਹੈ ਕਿਉਂਕਿ ਹੁਣ ਚੋਰ ਵੀ ਹਾਈ ਟੈਕ ਹੋ ਗਿਆ ਨਾ ਤੁਹਾਡੇ ਚੁਬਾਰੇ ਦੀਆਂ ਕੰਦਾ ਉੱਚਿਆਂ ਵੇਖ ਕੇ ਪੌੜੀ ਆਪਣੇ ਘਰੋਂ ਲੈ ਕੇ ਆਉਂਦਿਆਂ ਅਜਿਹਾ ਹੀ ਇੱਕ ਮਾਮਲਾ ਦੇਖਣ ਨੂੰ ਮਿਲਿਆ ਹੈ ਪਹਾੜੀ ਗੇਟ ਵਿਖੇ ਜਿੱਥੇ ਇੱਕ ਐਨ ਆਰ ਆਈ ਦੇ ਘਰ ਦੀ ਬੀਤੀ ਰਾਤ ਚੋਰੀ ਕਰਨ ਆਏ ਜਦੋਂ ਤਾਲਾ ਨਾ ਟੁੱਟਾ ਤਾਂ ਚੋਰ ਆਪਣੇ ਨਾਲ ਆਪਣੀ ਪੌੜੀ ਵੀ ਲੈ ਕੇ ਆਏ ਜਦੋਂ ਪੌੜੀ ਕੰਧ ਨੂੰ ਲਗਾ ਕੇ ਚੜ ਗਏ ਤਾਂ ਦੂਸਰੇ ਪਾਸੇ ਛੁੱਟੀ ਦਾ ਆਵਾਜ਼ ਜ਼ਿਆਦਾ ਹੋਣ ਕਰਕੇ ਆਸ-ਪਰੋਸ ਦੇ ਲੋਕ ਉੱਠ ਗਏ ਜਦੋਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਨਾ ਕੋਲ ਪਿਸਤਲ થી ਜਿਸ ਕਰਕੇ ਉਹ ਭੰਜਨ ਵਿੱਚ ਸਫਲ ਹੋ ਗਏ ਚੋਰੀ ਤਾਂ ਨਹੀਂ ਹੋਈ ਪਰ ਇਲਾਕੇ ਅੰਦਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਡੀਆਂ ਚੋਰੀਆਂ ਹੋ ਰਹੀਆਂ ਹਨ ਪਰ ਹਾਲੇ ਤੱਕ ਕੋਈ ਵੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ ਉਹ ਤੁਹਾਨੂੰ ਦਿਖਾਉਂਦੇ ਹਾਂ ਇਹ ਸੀਸੀਟੀਵੀ ਵੀਡੀਓ ਕਿਸ ਤਰ੍ਹਾਂ ਚੋਰ ਪੌੜੀ ਲੈ ਕੇ ਆਏ ਹਨ ਅਤੇ ਕਿਸ ਤਰ੍ਹਾਂ ਕੰਦ ਟੱਪ ਕੇ ਭੱਜੇ ਹਨ ਮੈਂ ਵੀ ਇਹ ਬਰਵਾ ਕਰ ਰਿਹਾ ਇਹ ਭਾਈ ਇੱਥੇ ਬਹੁਤ ਮਾੜਾ ਹਾਲ ਜੇ ਤਿੰਨ ਚਾਰ ਚਾਂਸ ਹੋ ਗਏ ਆ ਇੱਕ ਕਾਰ ਚੁੱਕੀ ਗਈ ਆ ਕਲ ਵਸੋ ਜੇ ਉਹ ਵੀ ਪਤਨ ਲੱਗਾ 11 ਵੇ ਅਗਲੇ ਲਾਗੇ ਨੇ ਤੇ 2 2.5 ਵੇ ਨੇ ਆਪਣੇ ਵਿਚਾਰੇ ਦੇਖਿਆ ਕਾਰ ਨਹੀਂ ਇੱਥੇ ਇਸ ਤੋਂ ਬਾਅਦ ਇੱਕ ਦੋ ਦਿਨ ਚਾਂਸ ਹੋ ਰਹੇ ਇੱਕ ਉਹ ਗਹਿਣਾ ਲੈ ਗਏ ਜੇ ਇੱਕ ਚਾਂਸ ਫਲੇ ਅਮਰੀਕਾ ਰੋ ਆਇਆ ਅਮਰੀਕ ਸਿੰਘ ਖਾਸ ਵਾਲੇ ਨੇ ਇੱਕ ਚਾਂਸ ਉਹਨਾਂ ਦੇ ਹੋਇਆ ਉਹਨਾਂ ਗਹਿਣਾ ਪਾਵਾ ਕਾਫੀ ਲਾਗੇ ਨੇ ਉਸ ਤੋਂ ਬਾਅਦ ਕੀ ਨਾਮ ਉਹ ਟੁੱਪੀ ਜੇ ਤੇਜਵੀਰ ਸਿੰਘ ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ ਇੱਕ ਚਾਂਸ ਹੁਣ ਕਰ ਹੋਇਆ ਉਹਨਾਂ ਦੇ ਵੀ ਕਾਫੀ ਵਿਚਾਰੇ ਨਿਸ਼ਾਨ ਹੋਇਆ ਰੋਜ਼ ਹੀ ਕੋਈ ਨਾ ਕੋਈ ਵਾਰਤ ਹੋਣ ਦੀ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈਠਾ ਕੋਈ ਇਹਦਾ ਧਿਆਨ ਨਹੀਂ ਜੇ ਪਤਾ ਨਹੀਂ ਕੀ ਸਾਡਾ ਬੰਨਾ ਕੀ ਨਹੀਂ ਇਹਦੇ ਹੱਥੋਂ ਚੀਜ਼ਾਂ ਖੋਖੋ ਲੁਕ ਲਈ ਜਾਂਦੇ ਪਰ ਕੋਈ ਕਸ਼ਿਸ਼ ਨਹੀਂ ਜੇ ਕੁਝ ਵੀ ਕੱਲ ਆਪਣਾ ਰਾਤ ਨੂੰ ਕੋਈ 3 ਕਹਿੰ ਨਾਲ ਆਪਣਾ ਇੱਥੇ ਪੋੜੀ ਲਾ ਗਿਆ ਇਸ ਘਰ ਜਾ ਕੇ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਬਚਾ ਹੋ ਗਏ ਨੇ ਤੇ ਇੱਥੇ ਵੀ ਪਤਾ ਨਹੀਂ ਕੀ ਕਰ ਲੈਣਾ ਹੈ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਹੋਇਆ ਜੀ ਕੋਈ ਵਾਕਿਆ ਕੋ ਤਿੰਨ ਐਵੇਂ ਹੈ ਜੀ ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ ਕੋਈ ਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਹੈ ਸਵਾਰੀਆਂ ਵਾਲੀ ਉਹ ਚਲਾਉਂਦਾ ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋ 3:00 ਵਾ 3:00 ਵਜੇ ਕਿਰਦਾ ਵਾ ਜੀ ਬਾਹਰ ਆਓ ਵੀ ਬਾਹਰ ਇਥੇ ਚੋਰ ਇਨਾਂ ਦੇ ਘਰ ਵੜੇ ਆ ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਉਹਨਾਂ ਚਿਰ ਨੂੰ ਨਿਕਲ ਗਏ ਚੋਰ ਪੌੜੀ ਇਥੇ ਜਾਣ ਲੱਗੇ ਛੱਡ ਗਏ ਜੀ ਹਾਸਾ ਕਿਸਤਾਂ ਹੋ ਰਹੀ ਐ ਸਿੱਖੀ ਬੱਚਾ ਛਕਾ ਦੇ ਪਹਿਲਾਂ ਤੇ ਉਹ ਇਧਰ ਲੱਗੇ ਹੀ ਆ ਗੇਟ ਨੂੰ ਤਾਲਾ ਤੁਲਾ ਤੋੜਿਆ ਇਹਦਾ ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਜੀ ਦੂਸਰਾ ਜਿਹੜਾ ਅੰਦਰ ਵਾਲਾ ਲੋਕ ਹੁੰਦਾ ਉਹ ਉਹਨਾਂ ਕੋ ਟੁੱਟਾ ਨਹੀਂ ਉਹ ਵੇ ਪੌੜੀ ਦੇ ਨਾਲ ਹੀ ਉਤੋਂ ਦੀ ਚੜ੍ਹੇ ਜੀ ਤਰੋਲਾ ਕਿ ਰੌਣਾ ਜੀ ਇੱਥੇ ਸਾਡੇ ਆਪਣੇ ਮਹਲੇ ਦਾ ਹੀ ਉਹ ਗੁਰਿੰਦਰਜੀਤ ਸਿੰਘ ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੀ ਵਿਜੇ ਕੁਮਾਰ ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ ਇਹ ਤਿੰਨ ਚਾਰ ਜਣੇ ਸੀ ਜਦੋਂ ਇਹ ਮੜੀ ਜਿਨੀਰੀ ਵਗੀ ਆ ਇਹ ਆਪਣੇ ਸੱਤ ਦੇ ਸੁੱਤੇ ਸੀ ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ ਉਹਨਾਂ ਨੂੰ ਸੱਕ ਪੈਣ ਦੇ ਜਦੋਂ ਇੱਧਰ ਆਏ ਆ ਥਿਆ ਰਹਿ ਗਏ ਜੀ ਇਹਨਾਂ ਕੋਲ ਪਿਸਟਲ ਹੀ ਦੋਵੇਂ ਜੀ ਇਹਨਾਂ ਕੋਲ ਨਹੀਂ ਕੋਈ ਗੋਲੀ ਚੱਲੀ ਨਹੀਂ ਕੋਈ ਵੇਖੋ ਇਹ ਬਥੇਰਾ ਸਮਾਨ ਉਹਨਾਂ ਦੀ ਕੀਮਤੀ ਕੋਈ 80 ਲੱਖ ਦੀ ਹੋਈ ਜਾਣੀ ਸੀ ਜੀ ਕੋਈ ਇਹ ਤਾਂ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ ਆਪੋ ਅਮਰੀਕਾ ਰਹਿੰਦੇ ਆ ਨਾਂ ਆਦਾ ਹੈ ਜੀ ਭਪਿੰਦਰ ਸਿੰਘ ਲੰਮੜਦਾਰ ਵਧੀਆ ਇਨਸਾਨ ਨੇ ਉਹ ਤੇ ਬਾਹਰ ਰਹਿੰਦੇ ਨੇ ਆ ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਹੋ ਤੇ ਆ ਗੱਲ ਆ ਪਰ ਚੋਰ ਵੇਂਦੇ ਆ ਜੀ